ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਬਹੁਤ ਹੀ ਸੋਹਣੇ ਸੂਟ। ਸੂਟ ਬਹੁਤ ਹੀ ਸੋਹਣੇ ਹੋਣਗੇ ਸਾਰਿਆਂ ਦਾ। ਸੂਟਾਂ ਦਾ ਪ੍ਰਾਈਸ ਛੇ ਸੌ ਪੰਜਾਹ, ਸੱਤ ਸੌ ਪੰਜਾਹ ਹੈ। ਛੇ ਸੌ ਪੰਜਾਹ ਵਾਲੇ ਜ਼ਿਆਦਾ ਆ, ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਛੇ ਸੌ ਰੁਪਏ 'ਚ। ਸਾਢੇ ਛੇ ਸੌ ਵਾਲਾ ਸੂਟ ਆ, ਤੁਹਾਨੂੰ ਛੇ ਸੌ 'ਚ ਹੀ ਮਿਲੇਗਾ। ਠੀਕ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਸਕਰੀਨਸ਼ਾਟ ਲੈਣਾ ਹੈ, ਭੇਜਣਾ ਹੈ WhatsApp number ਤੇ। ਅਸੀਂ ਤੁਹਾਨੂੰ ਇੱਕ ਸਕੈਨਰ ਦਵਾਂਗੇ, ਸਕੈਨਰ ਦੇ ਉੱਪਰ ਪੇਮੈਂਟ ਕਰਕੇ ਆਪਣਾ ਐਡਰੈਸ ਦੇਣਾ ਹੈ। ਪਾਰਸਲ ਤੁਹਾਡੇ ਘਰ 'ਚ ਚਾਰ ਪੰਜ ਦਿਨ 'ਚ ਪਹੁੰਚ ਜਾਏਗਾ। ਪੰਜਾਬ ਦੇ ਵਿੱਚ ਚਾਰ ਪੰਜ ਦਿਨ 'ਚ ਪਹੁੰਚੇਗਾ, ਅਦਰ ਸਟੇਟਾਂ 'ਚ ਥੋੜ੍ਹਾ ਵੱਧ ਟਾਈਮ ਲੱਗੇਗਾ। ਠੀਕ ਹੈ ਜੀ। ਤੇ ਨਾਲ ਦੀ ਨਾਲ ਇਹ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਲਓ ਜੀ, ਕੋਟਨ ਦੇ ਸੂਟਾਂ ਨੂੰ ਤੁਸੀਂ ਇੰਨਾ ਕੁ ਪਿਆਰ ਦੇ ਰਹੇ ਹੋ ਬਹੁਤ ਜ਼ਿਆਦਾ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ Ravinder fabric ਤੇ ਚੱਲ ਰਹੀ ਹੈ ਜੀ ਸੀਜ਼ਨ ਕਲੀਅਰ ਸੇਲ। ਠੀਕ ਹੈ ਜੀ। ਤੇ ਸੀਜ਼ਨ ਕਲੀਅਰ ਸੇਲ ਜਿਹੜੀ ਵੀਡੀਓ ਆਉਂਦੀ ਹੈ ਉਹ ਸਵੇਰੇ ਆਊਗੀ, ਗਿਆਰਾਂ ਕੁ ਵਜੇ ਤੱਕ ਆ ਜਾਏਗੀ ਤੇ ਸ਼ਾਮਾਂ ਨੂੰ ਕੋਈ ਪੰਜ ਕੁ ਵਜੇ। ਦੋ ਵੀਡੀਓ ਅਪਲੋਡ ਕਰ ਰਹੇ ਹਾਂ ਆਪਾਂ। ਬੱਚਿਆਂ ਦਾ ਸਟਾਕ ਕੱਢ ਰਹੇ ਹਾਂ, ਲੇਡੀਜ਼ ਸਟਾਕ ਕਾਫੀ ਸਾਰਾ ਆਪਾਂ ਕੱਢ ਰਹੇ ਹਾਂ ਦੋ ਸੌ, ਤਿੰਨ ਸੌ, ਚਾਰ ਸੌ ਤੱਕ ਦੇ ਸੂਟਾਂ ਦਾ। ਤੇ ਤੁਸੀਂ ਸੇਲ ਦਾ ਫਾਇਦਾ ਲਓ ਵੱਧ ਤੋਂ ਵੱਧ, ਵੀਡੀਓ ਨਾਲ ਦੀ ਨਾਲ ਦੇਖ ਕੇ ਸ਼ੇਅਰ ਵੀ ਕਰਿਆ ਕਰੋ। ਠੀਕ ਹੈ, ਕਿਉਂਕਿ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਲੈ ਸਕਦੇ ਆ, ਹਨਾ। ਤੇ ਇਹ ਵੀ ਸੂਟ ਜਿਹੜੇ ਆ ਸਾਢੇ ਛੇ ਸੌ ਵਾਲੇ ਸੂਟ ਆ, ਇੱਕ ਦੋ ਵਿੱਚ ਸਾਢੇ ਸੱਤ ਸੌ ਵਾਲੇ ਵੀ ਆ। ਆਪਾਂ ਤੁਹਾਨੂੰ ਦੇ ਦੇਣੇ ਆ ਸਿਰਫ ਤੇ ਸਿਰਫ ਛੇ ਸੌ ਰੁਪਏ 'ਚ। ਛੇ ਸੌ ਰੁਪਏ ਪੇ ਕਰਨਾ, ਹੋਰ ਕੁਛ ਐਕਸਟਰਾ ਪੈਸੇ ਪੇ ਨਹੀਂ ਕਰਨੇ। ਕੋਟਨ ਦੇ ਸੂਟ ਆ ਬਹੁਤ ਸੋਹਣੇ, ਥੋੜ੍ਹੇ ਜਿਹੇ ਕੁਛ ਮਿਕਸ ਕੋਟਨ 'ਚ ਹੋਣਗੇ। ਲਓ ਜੀ, ਇਹ ਆ ਗਿਆ ਪਿਸਤਾ ਕਲਰ। ਤੁਸੀਂ ਪਿਆਰ ਹੀ ਇੰਨਾ ਦੇ ਰਹੇ ਹੋ ਕੋਟਨ ਦੇ ਸੂਟਾਂ ਨੂੰ ਕਿ ਮੈਨੂੰ ਬਾਰ-ਬਾਰ ਵੀਡੀਓ ਬਣਾਉਣੀ ਪੈ ਰਹੀ ਹੈ ਕੋਟਨ ਦੇ ਸੂਟਾਂ ਦੀ। ਇਹ ਰੈਗੂਲਰ ਵੀਡੀਓ ਜਿਹੜੀ ਆਏਗੀ ਉਹ ਰਾਤ ਨੂੰ ਅੱਠ ਵਜੇ ਆਏਗੀ, ਜਿਹੜੀ ਕਿ ਜਿਨ੍ਹਾਂ ਦੇ ਵਿੱਚ ਵੀ ਮੈਂ ਹਲਕਾ ਫੁਲਕਾ ਡਿਸਕਾਊਂਟ ਦਿੱਤਾ ਹੋਇਆ ਹੈ। ਵੈਸੇ ਆਪਾਂ ਜਿਹੜੀ ਦਿਨੇ ਵੀਡੀਓ ਪਾ ਰਹੇ ਹਾਂ ਉਹਦੇ ਵਿੱਚ ਤੇ ਆਪਾਂ ਸੱਤਰ ਅੱਸੀ ਪਰਸੈਂਟ ਤੱਕ ਡਿਸਕਾਊਂਟ ਦੇ ਰਹੇ ਹਾਂ। ਹੈਲੋ ਜੀ, ਇਹ ਆ ਗਈ ਨਾਲ ਬਾਟਮ ਤੇ ਨਾਲ ਆ ਗਿਆ ਕੋਟਨ ਮਸਲੀਨ ਦਾ ਦੁਪੱਟਾ ਪਿਸਤਾ ਕਲਰ ਦਾ। ਠੀਕ ਹੈ ਜੀ। ਹੈਲੋ, ਪਿਸਤਾ ਕਲਰ ਆ, ਛੇ ਸੌ ਰੁਪਏ ਦਾ ਸੂਟ ਆ। ਸਿਮਾ ਨਾਲ ਦੀ ਨਾਲ ਤੈਅ ਕਰ ਲਾ ਬਾਊ। ਲਓ ਜੀ, ਇਹਦੇ ਵਿੱਚ ਦੂਸਰਾ ਕਲਰ ਆਊਗਾ ਇਹ ਵਾਲਾ। ਠੀਕ ਹੈ, ਹੈਲੋ, ਠੀਕ ਹੈ। ਤੇ ਭੈਣਾਂ ਮੇਰੀਆਂ ਹੋਲਡ ਨਾ ਰਖਵਾਇਆ ਕਰੋ। ਤੇ ਇੱਕ ਹੋਰ ਰਿਕੁਐਸਟ ਆ ਵੀ ਕੋਸ਼ਿਸ਼ ਕਰਿਆ ਕਰੋ WhatsApp ਤੇ ਮੈਸੇਜ ਕਰੋ। ਜਦੋਂ ਤੁਸੀਂ WhatsApp ਤੇ ਮੈਸੇਜ ਕਰਦੇ ਹੋ ਉਹਦਾ ਇਹ ਫਾਇਦਾ ਕਿ ਜੇ ਉਸ ਟਾਈਮ ਅਸੀਂ ਉਹਦਾ ਮੈਸੇਜ ਨਹੀਂ ਦਿੰਦੇ ਪਰ ਉਹ ਸਾਡੇ ਧਿਆਨ 'ਚ ਰਹਿੰਦਾ ਹੈ। ਅਸੀਂ ਜਦੋਂ ਵੀ ਦੇਖਦੇ ਹਾਂ ਤੁਹਾਨੂੰ ਰਿਪਲਾਈ ਜ਼ਰੂਰ ਕਰਦੇ ਹਾਂ। ਕਾਲ ਅਟੈਂਡ ਹਰ ਵੇਲੇ ਨਹੀਂ ਹੁੰਦੀ, ਕਿਉਂਕਿ ਤੁਸੀਂ ਤੇ ਇੱਕ ਪਰਸਨ ਸਾਨੂੰ ਕਾਲ ਕਰ ਰਹੇ ਹੋ, ਪਰ ਸਾਡੇ ਕੋਲ ਬਹੁਤ ਸਾਰੀਆਂ ਕਾਲਸ ਆਉਂਦੀਆਂ ਰਹਿੰਦੀਆਂ। ਠੀਕ ਆ, ਤੇ ਇੰਨਿਆਂ ਜਾਣਿਆਂ ਨਾਲ ਇੱਕ ਟਾਈਮ ਤੇ ਤੇ ਕਈ ਵਾਰੀ ਦੋ ਦੋ ਤਿੰਨ ਤਿੰਨ ਕਾਲ ਆਉਂਦੀਆਂ ਰਹਿੰਦੀਆਂ, ਬਾਰ-ਬਾਰ ਬਾਰ-ਬਾਰ ਵਿੱਚੇ ਫੋਨ ਆਈ, ਫਿਰ ਇੰਨੇ ਜਾਣਿਆਂ ਨਾਲ ਗੱਲ ਨਹੀਂ ਹੁੰਦੀ, ਔਰ ਜੇ ਹੁੰਦੀ ਵੀ ਆ ਤੇ ਯਾਦ ਭੁੱਲ ਜਾਂਦਾ ਕਿਸੇ ਨੇ ਕੀ ਕਿਹਾ ਸੀਗਾ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ WhatsApp ਤੇ ਮੈਸੇਜ ਕਰਿਆ ਕਰੋ, ਉਹ ਸਾਨੂੰ ਚੰਗੀ ਤਰ੍ਹਾਂ ਸਾਡੇ ਧਿਆਨ 'ਚ ਰਹਿੰਦੇ ਆ, ਅਸੀਂ ਉਹਨਾਂ ਨੂੰ ਬਾਰ-ਬਾਰ ਦੇਖਦੇ ਹਾਂ। ਤੇ ਇਹੀ ਕੋਸ਼ਿਸ਼ ਕਰਿਆ ਕਰੋ ਕਿ WhatsApp message ਕਰਿਆ ਕਰੋ, ਵੋਇਸ ਮੈਸੇਜ ਕਰ ਦਿਆ ਕਰੋ। ਠੀਕ ਹੈ। ਤੇ ਇਹ ਸੂਟ ਦਾ ਪ੍ਰਾਈਸ ਵੀ ਛੇ ਸੌ ਰੁਪਇਆ ਹੀ ਹੋਏਗਾ। ਸੂਟ ਤੁਹਾਡੇ ਸਾਹਮਣੇ ਆ, ਕਲਰ ਤੁਹਾਡੇ ਸਾਹਮਣੇ ਆ। ਠੀਕ ਹੈ।
ਨੈਕਸਟ ਆ ਗਿਆ ਜੀ ਕੋਟਨ ਦੁਪੱਟੇ ਵਾਲਾ। ਲਓ, ਕੋਟਨ ਦੁਪੱਟੇ ਦੀ ਤੇ ਇੰਨੀ ਕੁ ਜ਼ਿਆਦਾ ਡਿਮਾਂਡ ਆ, ਮੈਨੂੰ ਲੱਗਦਾ ਮੈਨੂੰ ਫੇਰ ਲਿਆਉਣੇ ਪੈਣੇ। ਲੋਕੀ ਸਿੰਥੈਟਿਕ ਵੇਚਣ ਦਾ ਤੇ ਮੈਨੂੰ ਕੋਟਨ ਦੁਪੱਟੇ ਲਿਆਉਣੇ ਪੈਣੇ ਹੁਣ। ਲਓ ਜੀ, ਇਹ ਆ ਗਿਆ ਕੈਮਰਿਕ ਕੋਟਨ ਦਾ ਸੂਟ, ਜਿਹੜੇ ਮੈਂ ਕੱਲ ਪਰਸੋਂ ਵੀਡੀਓ ਪਾਈ ਸੀ ਨਾ ਪੰਜ ਸੌ ਸਾਢੇ ਪੰਜ ਸੌ ਵਾਲੇ, ਉਹ ਨਹੀਂ ਹੈ। ਇਹ ਕੈਮਰਿਕ ਕੋਟਨ ਦਾ ਸੂਟ ਆਊਗਾ ਤੇ ਦੁਪੱਟਾ ਵੀ ਨਾਲ ਪਿਓਰ ਕੋਟਨ ਦਾ ਹੀ ਹੋਊਗਾ। ਹੈਲੋ, ਇਹ ਕਾਫੀ ਆ ਗਿਆ ਤੇ ਇਹ ਆ ਗਿਆ ਨਾਲ ਦੁਪੱਟਾ, ਬਹੁਤ ਸੋਹਣਾ ਜਿਹਾ ਦੁਪੱਟਾ ਹੈ। ਪੀਸ ਵੀ ਇੱਕੋ ਇੱਕ ਆ, ਇਸ ਕਰਕੇ ਰਲੇ ਮਿਲੇ ਮੈਸੇਜ ਕਰਿਆ ਕਰੋ ਸਾਰੇ ਜਾਣੇ, ਠੀਕ ਹੈ। ਮਤਲਬ ਇੱਕੇ ਸੂਟ ਦੇ ਮੈਸੇਜ ਸਾਰੇ ਹੀ ਆਈ ਜਾਂਦੇ ਆ ਤੇ ਬਾਕੀ ਭਾਵੇਂ ਸਾਈਡ ਤੇ ਪਏ ਰਹਿਣ, ਤੇ ਆਪਸ਼ਨ ਦਿਆ ਕਰੋ ਵੀ ਇਹ ਚਾਰ ਸੂਟ ਭੇਜੇ ਇਹਨਾਂ ਚੋਂ ਕੋਈ ਇੱਕ ਦੇ ਦਿਓ, ਕੋਈ ਦੋ ਦੇ ਦਿਓ, ਇਸ ਤਰ੍ਹਾਂ। ਲਓ ਜੀ, ਨੈਕਸਟ ਆ ਗਿਆ ਇਹ ਥੋੜਾ ਮਿਕਸ ਕਾਟਨ ਚ ਹੋਊਗਾ, ਠੀਕ ਹੈ। ਜਿਹੜਾ ਕਾਟਨ ਚ ਉਹ ਮੈਂ ਤੁਹਾਨੂੰ ਦੱਸ ਦਿੱਤਾ, ਇਹ ਥੋੜਾ ਜਿਹਾ ਮਿਕਸ ਕਾਟਨ ਚ ਹੋਊਗਾ, ਪਰ ਸੂਟ ਬਹੁਤ ਹੀ ਸੋਹਣਾ, ਲਾਈਨਾਂ ਵਾਲਾ ਸੂਟ ਹੈ, ਇਸ ਤਰ੍ਹਾਂ ਆਊਗਾ, ਠੀਕ ਹੈ ਜੀ। ਤੇ ਫਲਾਵਰ ਬਣੇ ਹੋਏ ਆ, ਉੱਪਰ ਹਾਈਲਾਈਟ ਬਣੀ ਹੋਈ ਆ। ਸਾਢੇ ਛੇ ਸੌ ਦਾ ਸੂਟ ਆ, ਕਾਟਨ ਦੀ ਬਾਟਮ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ ਨਾਲ, ਠੀਕ ਹੈ ਜੀ। ਹੈਲੋ, ਸ਼ਿਫੋਨ ਦਾ ਦੁਪੱਟਾ ਆਊਗਾ, ਪ੍ਰਾਈਸ ਲੱਗੂਗਾ ਜੀ ਉਹੀ ਛੇ ਸੌ ਹੀ, ਠੀਕ ਹੈ। ਤੇ ਕਾਟਨ ਦੁਪੱਟਾ ਇੱਕ ਹੋਰ ਪਿਆ ਹੈ ਮੇਰੇ ਕੋਲ, ਦੋ ਤਿੰਨ ਸੂਟ ਹੈਗੇ ਕਾਟਨ ਦੁਪੱਟਾ। ਲਓ ਜੀ, ਇਹ ਵੀ ਸੂਟ ਆ ਗਿਆ ਕਾਟਨ ਦੁਪੱਟਾ। ਲਓ ਜੀ, ਹੈਲੋ, ਡਬਲ ਸ਼ੇਡਡ ਸੂਟ ਆ, ਪ੍ਰਿੰਟਡ ਬਾਟਮ ਆਏਗੀ, ਕਾਟਨ ਦੁਪੱਟਾ ਆਊਗਾ ਜ਼ਰੀ ਬਾਰਡਰ ਵਾਲਾ। ਹੈਲੋ ਜੀ, ਠੀਕ ਹੈ ਜੀ, ਓਕੇ। ਹੈਲੋ, ਛੇ ਸੌ ਰੁਪਏ ਪ੍ਰਾਈਸ ਲੱਗੂਗਾ। ਫਿਰ ਇਹ ਵੀ ਕਾਟਨ ਦੁਪੱਟਾ ਆਊਗਾ, ਜਿਹੜਾ ਮੈਂ ਪਹਿਲਾਂ ਯੈਲੋ ਦਿਖਾਇਆ ਸੇਮ ਉਹਦੇ ਨਾਲ ਦਾ ਗ੍ਰੀਨ ਆ। ਹੈਲੋ, ਠੀਕ ਹੈ ਜੀ। ਹੈਲੋ, ਜਰੀ ਬਾਰਡਰ ਵਾਲਾ ਦੁਪੱਟਾ, ਓਕੇ ਜੀ। ਹੈਲੋ, ਤੇ ਨਾਲ ਆ ਗਈ ਇਹ ਵਾਲੀ ਮੂੰਗੀਆ ਬਾਟਮ। ਪ੍ਰਾਈਸ ਛੇ ਸੌ ਸਾਰੀ ਵੀਡੀਓ ਦਾ ਹੋਊਗਾ ਅੱਜ ਦਾ। ਲਓ ਜੀ, ਆ ਵੀ ਇੱਕਾ ਦੁੱਕਾ ਸੂਟ ਹੀ ਮੇਰੇ ਕੋਲ ਰਹਿ ਗਏ ਆ। ਲੀਚੀ ਵਿਚੀ ਦਾ ਆਊਗਾ, ਨਿੱਕੀ ਨਿੱਕੀ ਬੂਟੀ ਵਾਲਾ, ਬਹੁਤ ਸੋਹਣਾ ਕਲਰ ਤੇ ਬਹੁਤ ਹੀ ਸੌਫਟ ਕੱਪੜਾ ਆਊਗਾ। ਇਹਦੇ ਨਾਲ ਟੱਚ ਦੁਪੱਟਾ ਆਊਗਾ, ਯਾਨੀ ਕਿ ਸ਼ਿਫੋਨ ਦਾ, ਸੈਮੀ ਸ਼ਿਫੋਨ ਦਾ ਦੁਪੱਟਾ, ਹਾਫ ਪਿਓਰ ਦਾ ਨਹੀਂ ਹੈ। ਓਕੇ ਜੀ, ਇੱਕ ਆਪਣਾ ਬਰੋਸ਼ੇ ਦਾ ਆ ਗਿਆ। ਲਓ ਜੀ, ਬਰੋਸ਼ਾ ਵੀ ਹੈਗਾ ਜੀ ਅਜੇ। ਬਰੋਸ਼ੇ ਤੇ ਮੇਰੇ ਕੋਲ ਦਸ ਕੁ ਸੂਟ ਪਏ, ਮੈਨੂੰ ਲੱਗਦਾ ਉਹਨਾਂ ਦੀ ਵੀਡੀਓ ਬਣਾਉਣੀ ਪੈਣੀ। ਮੈਨੂੰ ਬੜੀ ਰਿਕੁਐਸਟ ਆਈ ਸੀਗੀ ਤੇ ਮੈਂ ਵੀਡੀਓ ਬਣਾਉਂਗੀ ਜ਼ਰੂਰ, ਠੀਕ ਹੈ। ਹੈਲੋ, ਤੇ ਉਹ ਵਾਲੀ ਵੀਡੀਓ ਆਊਗੀ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ। ਨਾਈਟ ਸੂਟ ਦੀ ਵੀਡੀਓ ਬਣਾਉਂਗੀ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਆਊਗੀ। ਲਓ ਜੀ, ਬਰੋਸ਼ੇ ਦਾ ਸੂਟ ਆ, ਨਾਲ ਆਊਗਾ ਸੈਮੀ ਪਿਓਰ ਦਾ ਦੁਪੱਟਾ ਤੇ ਪ੍ਰਾਈਸ ਲੱਗੂਗਾ ਛੇ ਸੌ ਰੁਪਇਆ, ਠੀਕ ਹੈ ਜੀ।
ਫਿਰ ਇਹ ਵੀ ਥੋੜਾ ਜਿਹਾ ਹਲਕੀ ਜੀ ਮਿਕਸ ਕਾਟਨ, ਹਲਕੀ ਜੀ, ਜ਼ਿਆਦਾ ਨਹੀਂ, ਮਤਲਬ ਤੁਸੀਂ ਇਹ ਨਹੀਂ ਕਹੋਗੇ ਕਿ ਹਾਂ ਸਿੰਥੈਟਿਕ ਹੀ ਲਓ ਜੀ, ਸਾਟਨਾਂ ਹੀ ਆ ਗਈਆਂ, ਨਹੀਂ, ਹਲਕੀ ਜੀ ਮਿਕਸ ਆਊਗੀ, ਹਲਕਾ ਜਿਹਾ ਮਿਕਸ ਆਊਗਾ ਕਾਟਨ, ਜਿਸ ਤਰ੍ਹਾਂ ਮਤਲਬ ਸੱਤਰ ਪਰਸੈਂਟ ਕਾਟਨ, ਤੀਹ ਪਰਸੈਂਟ ਮਿਕਸ ਆਊਗਾ, ਠੀਕ ਹੈ। ਆ ਲਓ ਜੀ, ਓਕੇ, ਇਸ ਤਰ੍ਹਾਂ ਦਾ ਸੂਟ ਆਊਗਾ, ਬਹੁਤ ਹੀ ਸੋਹਣਾ। ਮੈਂ ਕਲੀਅਰ ਦੱਸਦੀ ਹਾਂ ਤੇ ਕਲੀਅਰ ਨੂੰ ਥੋੜਾ ਜਿਹਾ ਹਨਾ, ਬਸ ਇਹੀ ਮੈਨੂੰ ਹੁੰਦਾ ਕਿ ਮੈਂ ਤੁਹਾਨੂੰ ਜੋ ਵੀ ਦੱਸਾਂ ਬਿਲਕੁਲ ਕਲੀਅਰ ਹੀ ਦੱਸਾਂ। ਹੈਲੋ, ਇਹ ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ ਇਹ ਵਾਲੇ ਸੂਟ ਦੇ ਨਾਲ, ਪਿਓਰ ਸ਼ਿਫੋਨ ਦਾ ਦੁਪੱਟਾ ਛੇ ਸੌ ਰੁਪਏ 'ਚ। ਲਓ ਜੀ, ਇਹ ਆ ਗਿਆ ਔਰੇਂਜ ਕਲਰ ਦਾ ਸੂਟ, ਬੜਾ ਸੋਹਣਾ। ਹੈਲੋ, ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਮਸਲੀਨ ਦਾ ਦੁਪੱਟਾ। ਇਹ ਵੀ ਮਸਲੀਨ ਟਾਈਪ ਹੀ ਕੱਪੜਾ ਹੈ, ਜਿਸ ਤਰ੍ਹਾਂ ਮੈਂ ਮਿਕਸ ਕਹਿ ਦਿੰਦੀ ਹਾਂ ਜਾਂ ਮਸਲੀਨ ਟਾਈਪ ਕਹਿ ਦੋ, ਇਵੇਂ ਦਾ ਹੈਗਾ। ਔਰੇਂਜ ਪਾਵਾ ਕਲਰ ਆ ਤੇ ਬਾਟਮ ਆਏਗੀ ਇਹ ਵਾਲੀ ਤੇ ਦੁਪੱਟਾ ਬਹੁਤ ਸੋਹਣਾ ਇਹਦੇ ਨਾਲ ਕਾਟਨ ਮਸਲੀਨ ਦਾ ਆਊਗਾ। ਹਲੋ, ਠੀਕ ਹੈ ਜੀ। ਹਲੋ, ਨੈਕਸਟ ਸੂਟ ਆ ਗਿਆ ਜੀ। ਹਲੋ, ਇਹ ਵੀ ਆ ਗਿਆ ਜੀ, ਕੱਚਾ ਪੀਲਾ ਜਿਹਾ ਕਲਰ ਆ, ਫੁੱਲ ਸ਼ਰਟ ਤੇ ਸੀਕੁਐਂਸ ਵਰਕ ਆ। ਹਲੋ, ਤੁਸੀਂ ਦੇਖ ਸਕਦੇ ਜੇ, ਤੇ ਘੇਰੇ ਦੇ ਉੱਪਰ ਪ੍ਰਿੰਟ ਆਊਗਾ, ਕਾਟਨ ਦੀ ਬਾਟਮ ਆਊਗੀ ਤੇ ਨਾਲ ਆਊਗਾ ਦੁਪੱਟਾ, ਸੈਮੀ ਦਾ ਦੁਪੱਟਾ ਆਊਗਾ ਲੈਸ ਪੱਟੀ ਵਾਲਾ, ਠੀਕ ਹੈ ਜੀ। ਇਹ ਵਾਲਾ ਛੇ ਸੌ ਰੁਪਇਆ। ਨੈਕਸਟ ਆਊਗਾ ਜੀ ਆਪਣੇ ਕੋਲ ਬਲੂ ਕਲਰ ਚ ਲਾਈਨਿੰਗ ਵਾਲਾ ਸੂਟ, ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਉਹਦੇ ਨਾਲ ਦਾ ਬਲੂ ਕਲਰ ਚ ਲਾਈਨਿੰਗ ਵਾਲਾ ਸੂਟ। ਇਹ ਬਹੁਤ ਸੇਲ ਹੋਏ ਆ ਸੂਟ ਇਹ ਵਾਲੇ। ਤੇ ਇਹ ਆ ਗਿਆ ਨਾਲ ਦੁਪੱਟਾ, ਪਿਓਰ ਦਾ ਦੁਪੱਟਾ ਆਊਗਾ ਸ਼ਿਫੋਨ ਦਾ, ਨੇਵੀ ਬਲੂ ਬਾਟਮ। ਹਲੋ ਜੀ, ਫਿਰ ਆ ਗਿਆ ਜੀ ਆਪਣੇ ਕੋਲ ਫਰੋਜ਼ੀ ਕਲਰ, ਜਿਹੜਾ ਮੈਂ ਬਾਵਾ ਕਲਰ ਦਿਖਾਇਆ ਉਹਦੇ ਵਿੱਚ ਫਰੋਜ਼ੀ ਕਲਰ ਆ ਗਿਆ। ਹੈਲੋ ਜੀ, ਠੀਕ ਹੈ, ਫਰੋਜ਼ੀ ਕਲਰ ਆ ਗਿਆ, ਨਾਲ ਆ ਗਈ ਫਰੋਜ਼ੀ ਬਾਟਮ ਤੇ ਨਾਲ ਆਊਗਾ ਕਾਟਨ ਮਸਲੀਨ ਵਾਲਾ ਦੁਪੱਟਾ, ਪਿਓਰ ਮਸਲੀਨ, ਵਿਸਕੋਸ ਨਹੀਂ, ਕਾਟਨ ਮਸਲੀਨ ਦਾ ਦੁਪੱਟਾ ਆਊਗਾ, ਠੀਕ ਹੈ। ਹਲੋ, ਛੇ ਸੌ ਰੁਪਏ ਪ੍ਰਾਈਸ। ਫਿਰ ਨੈਕਸਟ ਆ ਗਿਆ ਪਿੰਕ ਮਜੰਟਾ ਕਲਰ। ਹਲੋ, ਗੁਲਾਨਾਰੀ ਜਿਹਾ ਕਲਰ ਆ ਤੇ ਇਹ ਵੀ ਇਸ ਸੇਮ ਹੀ ਪ੍ਰਿੰਟ ਆ ਇਹਦਾ, ਸੇਮ ਹੀ ਬਾਟਮ, ਸੇਮ ਹੀ ਦੁਪੱਟਾ ਤੇ ਛੇ ਸੌ ਰੁਪਿਆ ਪ੍ਰਾਈਸ। ਇਹ ਸੀਗੇ ਸਾਡੇ ਅੱਜ ਦੇ ਸੂਟ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਤੇ ਨਾਲ ਦੀ ਨਾਲ ਫੇਰ ਤੋਂ ਇੱਕ ਵਾਰੀ ਦੱਸ ਦਈਏ ਕਿ Ravinder fabric ਤੇ ਲੱਗੀ ਹੋਈ ਆ ਸੀਜ਼ਨ ਦੀ ਕਲੀਅਰ ਸੇਲ, ਠੀਕ ਹੈ। ਸੇਲ ਵਾਲੀ ਵੀਡੀਓ ਆਏਗੀ ਜੀ ਸਵੇਰੇ ਗਿਆਰਾਂ ਵਜੇ, ਦਸ ਗਿਆਰਾਂ ਵਜੇ ਦੇ ਵਿੱਚ, ਤੇ ਸ਼ਾਮ ਨੂੰ ਆਏਗੀ ਪੰਜ ਵਜੇ, ਠੀਕ ਹੈ। ਤੇ ਜਰੂਰ ਦੇਖਣਾ, ਸੇਲ ਦਾ ਫਾਇਦਾ ਲੈਣਾ। Thank you, ਧੰਨਵਾਦ।